ਹਾਂਜੀ ਸਰ, ਕੀ ਮਾਮਲਾ ਸੀ ਜਿਹੜਾ ਬੰਦੇ ਅਰੈਸਟ ਕੀਤੇ?
ਇਹ ਮਾਮਲਾ ਸੀ ਇਹ ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ ਭਾਗੀਵੰਦਨ ਪਿੰਡ ਦੇ ਹੈ ਦੋ ਜਣੇ। ਇਹ ਇੱਧਰੋਂ ਅੰਮ੍ਰਿਤਸਰੋਂ, ਫਿਰੋਜ਼ਪੁਰੋਂ ਹੈਰੋਇਨ ਲਿਆ ਕੇ ਤੇ ਇੱਧਰ ਸਪਲਾਈ ਕਰਦੇ। ਇਹ ਕਾਫੀ ਅ, ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਆ। ਪਹਿਲਾਂ ਵੀ ਇਹਨਾਂ ਦੇ ਕੇਸ ਦਰਜ ਆ। ਹੁਣ ਸਾਨੂੰ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਮੰਗ ਲੱਗੇ ਨੂੰ, ਕਾਬੂ ਨਹੀਂ ਜਾ ਰਹੇ ਤੇ ਕੱਲ੍ਹ ਅਸੀਂ ਫਿਰ ਇਹ ਸ਼ਾਮ ਨੂੰ ਕਾਬੂ ਕਰ ਲਏ, ਜਿਨ੍ਹਾਂ ਤੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਤੇ ਤੇਰਾਂ ਸੌ ਪੰਜਾਹ ਨਸ਼ੀਲੀਆਂ ਗੋਲੀਆਂ। ਥਾਣਾ ਐਸਟੀਐਫ ਸੋਹਾਣਾ ਮੋਹਾਲੀ ਵੀ ਇਹਨਾਂ ਦੇ ਫੇਰ ਦਰਜ ਰਜਿਸਟਰ ਕੀਤੀ ਗਈ ਹੈ ਤੇ ਹੁਣ ਥਰਮਲ ਥਾਣੇ 'ਚ ਬੰਦ ਹਵਾਲਾ ਦਰਜ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਵਾਣ ਲਵਾਂਗੇ। ਅੱਗੇ ਵੇਖਦੇ ਹਾਂ ਤਫਤੀਸ਼ ਕੀ ਕਹਿੰਦੀ ਆ, ਕਿੱਥੋਂ ਲਿਆਉਂਦੇ ਆ ਇਹ, ਕਿਹਨੂੰ ਦਿੰਦੇ ਆ, ਇਹ ਹਜੇ ਪੁੱਛ ਕਰਨੀ ਬਾਕੀ ਹੈ।
ਇਹ ਜਾ ਰਹੇ ਸੀ ਕਿਤੇ, ਡਿਲੀਵਰੀ ਦੇਣ ਜਾ ਰਹੇ ਸੀ ਫੜੇ ਗਏ?
ਲੈ ਕੇ ਆਏ ਸੀ ਇਹ ਇੱਧਰੋਂ ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆਏ ਸੀਗੇ।
ਲੈ ਕੇ ਆਏ ਸੀ। ਅੱਗੇ ਕੀ
ਅੱਗੇ ਡਿਲੀਵਰੀ ਪਿੰਡ ਅ, ਭਾਗੀ ਉਹਦਾ ਪਹੁੰਚਣਾ ਸੀ ਇਹਨਾਂ ਨੇ ਆਪਦੇ ਉੱਥੇ ਨੇੜੇ ਤਲਵੰਡੀ ਸਾਬੋ ਥਾਣੇ ਦੇ ਏਰੀਏ 'ਚ ਆਸੇ ਪਾਸੇ ਇਹ ਜਿਹੜਾ ਸਪਲਾਈ ਕਰਦੇ ਆ। ਬਾਕੀ ਅਜੇ ਪੁੱਛ ਗਿੱਛ ਅ, ਕਰਨੀ ਬਾਕੀ ਹੈ ਡੂੰਘਾਈ ਨਾਲ, ਜੋ ਹਾਲਾਤ ਹੁਣ ਸਾਹਮਣੇ ਆਉਣ ਤੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਪਹਿਲਾਂ ਹਾਂ, ਪਹਿਲਾਂ ਹੈਗੇ ਦੋ ਮੁਕੱਦਮੇ ਦਰਜ ਆ ਹੈਰੋਇਨ ਦੇ, ਇੱਕ ਤਿੰਨ ਸੌ ਸੱਤ ਅਟੈਂਪਟ ਮਰਡਰ।
ਨਸ਼ਾ ਤਸਕਰੀ ਕਹਿ ਸਕਦੇ ਆਪਾਂ, ਨਸ਼ਾ ਤਸਕਰੀ ਹੈ।
ਹਾਂ, ਨਸ਼ਾ ਤਸਕਰੀ।
ਕਿੰਨੇ ਬੰਦੇ ਅਰੈਸਟ ਕੀਤੇ ਗਏ?
ਦੋ, ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ।
ਆਪਸ 'ਚ ਇਹਨਾਂ ਦਾ ਕਨੈਕਸ਼ਨ ਕਿਵੇਂ ਹੈ? ਦੋਸਤ ਹੈ?
ਇੱਕੋ ਪਿੰਡ ਦੇ ਰਹਿਣ ਵਾਲੇ ਆ, ਇੱਕੋ ਪਿੰਡ ਦੇ ਰਹਿਣ ਵਾਲੇ ਆ।
ਅੱਛਾ, ਇੱਕੋ ਪਿੰਡ।
ਰਲ ਕੇ ਅਹ, ਇੱਕ ਜਿਹੜਾ ਸੁਖਪ੍ਰੀਤ ਆ ਉਹ ਛੋਟਾ, ਉਹਦਾ ਪਤਾ ਨਹੀਂ ਲੱਗਦਾ ਵੀ ਹਾਂ ਇਹ ਇਸ ਤਰ੍ਹਾਂ ਕੰਮ ਕਰਦਾ ਹੋਊਗਾ।
ਹੂੰ। ਹੂੰ। ਹੁਣ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਦੇਖੋ ਹੁਣ। ਹਾਂਜੀ,
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ?
ਹੁਣ ਐਫ ਆਈ ਦਰਜ ਹੋ ਗਈ ਇਹਨਾਂ ਤੇ, ਅੱਗੇ ਪੁਲਿਸ ਰਿਮਾਂਡ ਲਵਾਂਗੇ ਕਿ ਜੋ ਕਾਰਵਾਈ ਹੋਊਗੀ ਕਰੀਏ ਕਰਾਂਗੇ।
ਬਸ ਬਸ। ਲਿਓ।